ਹਾਂਜੀ ਕਿੱਧਰ ਚੱਲੇ ਮੈਮ ਗੱਡੀ ਤੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ ਆਪਾਂ ਲੋਕੇਸ਼ਨ ਤੇ ਚੱਲੇ ਆ ਤੇ ਅੱਜ ਅ, ਜਿਹੜੀ ਵੀਡੀਓ ਹੈਗੀ ਆ ਉਹ ਅਸੀਂ ਬਣਾ ਰਹੇ ਆ ਡੈਰੀ ਫਾਰਮ ਤੇ ਦੁੱਧ ਤੇ ਕਿਉਂਕਿ ਦੁੱਧ ਦੀ ਸਮੱਸਿਆ ਸਾਰੀ ਦੁਨੀਆ 'ਚ ਹੀ ਚੱਲ ਰਹੀ ਆ ਮੈਂ ਕਹਿ ਸਕਦੀ ਆ।
ਆ ਗਈ ਜੱਗੀ ਆ ਗਈ ਹੂੰ
ਸਾਡੇ ਤਾਂ ਇੱਥੇ ਖਾਸੀ ਚੱਲ ਰਹੀ ਆ ਕਿਉਂਕਿ ਪੈਸੇ ਦੇ ਕੇ ਵੀ ਪਿਓਰ ਦੁੱਧ ਨਹੀਂ ਮਿਲਦਾ ਹੈਗਾ ਮਿਲਾਵਟ ਆਂਦੀ ਆ ਉਹ ਮਿਲਾਵਟ ਕਿੱਦਾਂ ਹੁੰਦੀ ਆ ਉਹ ਮੈਂ ਤੁਹਾਨੂੰ ਕਰਕੇ ਦਿਖਾਊਂ ਵੀਡੀਓ 'ਚ। ਉਹ ਇੱਥੇ ਨੂੰ ਸੀ ਮਾਰਿਆ।
ਵਾਈਡ ਐਂਗਲ ਚ ਹੈ ਜੀ।
ਅੱਛਾ। ਤੇ ਅਹ, ਤੁਹਾਨੂੰ ਦਿਖਾਵਾਂਗੇ ਵੀ ਡੈਰੀ 'ਚ ਕਿੱਦਾਂ ਮਿਲਾਵਟ ਹੈ ਜਿਹੜੀ ਅਸੀਂ ਦੁੱਧ 'ਚ ਕਰਦੇ ਆ ਸਾਰੀ ਦੁਨੀਆ ਹੈ ਜਿਹੜੀ ਦੁੱਧ 'ਚ ਮਿਲਾਵਟ ਤੋਂ ਪਰੇਸ਼ਾਨ ਹੈ। ਅੱਜ ਤੁਹਾਨੂੰ ਦੱਸਾਂਗੇ ਕਿਹੜੇ ਕਿਹੜੇ ਤਰੀਕੇ ਨਾਲ ਹੁੰਦੀ ਹੈ ਕਿਵੇਂ ਹੁੰਦੀ ਹੈ ਅਸੀਂ ਕਰਕੇ ਦਿਖਾਵਾਂਗੇ। ਤੇ ਆਹ ਘਰ ਆ ਉਹ ਜਿਹੜਾ ਸੈਂਕ ਟੈਂਕੀ ਵਾਲਾ ਦਿਖਦਾ।
ਹਾਂਜੀ ਮੈਂ ਇੱਥੇ ਨਹੀਂ ਆਇਆ ਜੀ।
ਤੂੰ ਆਇਆ ਸੀ ਪਹਿਲਾਂ ਮੇਰੇ ਨਾਲ ਇੱਥੇ? ਆ ਇੱਧਰ ਨੂੰ। ਦੇਖੀ ਦੇਖੀ ਬਾਈ ਖੜੀ
ਆਏ ਹੋਏ ਆ ਜੀ ਉਰੇ ਉਹਦੇ ਪਹਿਲੇ ਦਿਨ ਜਿੱਦੇ ਤੁਸੀਂ ਆਏ ਸੀ ਅਸੀਂ ਆਏ ਸੀ।
ਆ ਉੱਥੋਂ ਮੁੜ ਕੇ ਗਿਆ ਇੱਥੋਂ ਹੀ ਮੁੜ ਕੇ ਗਏ ਸੀ ਪਹਿਲਾਂ ਮੈਂ
ਇਹ ਵਾਲਾ ਘਰ ਹੈ ਇੱਥੇ ਬਣਾ ਲੈਂਦੇ ਆਪਾਂ ਵੀਡੀਓ ਹੂੰ ਅੱਜ ਅਸੀਂ ਲੋਕੇਸ਼ਨ ਚੇਂਜ ਕੀਤੀ ਹੈ ਜੀ ਨਵੀਂ ਲੋਕੇਸ਼ਨ ਹੈ ਨਵਾਂ ਕਨਸੈਪਟ ਨਵੇਂ ਬੰਦੇ।
ਮੇਰੀ ਵੀ ਲੈ ਲਾ।
ਪੁਰਾਣੇ ਬੰਦੇ ਆ ਇਹਨਾਂ ਦੇ ਵਿਊ ਵੀ ਲੈ ਲੈ ਭਈਆ ਬੈਠੇ ਨੇ ਪਿੱਛੇ ਡੈਰੀ ਫਾਰਮ ਵਾਲੇ
ਲੈ ਲਈ।
ਆ ਵਿਊ ਲੈ ਲਓ ਜੀ ਨਵੇਂ ਮਹਿਮਾਨ ਆਏ ਨੇ ਆਪਣੇ ਕੋਲ ਅੱਜ
ਕਮਾਈ
ਸਾਰਿਆਂ ਦੇ ਲੈ ਲੈ। ਉਹ ਪਤੰਦਰਾ ਇਹਨੂੰ ਘੁਮਾ ਲੈ ਕਿੱਡੀ ਕੁ ਗੱਲ ਆ।
ਉਹ ਡੀਓਪੀ ਸਾਹਿਬ ਕਿਉਂ ਨਾ ਕਰ ਦਿੰਦੇ ਹੋ?
ਹਾਂ ਹਾਂ
ਬਸ ਐਵੇਂ ਘੁਮਾ ਦਿੰਦੇ ਆ।
ਇਹ ਸਭ ਤੋਂ ਵੱਡੇ ਮਿਲਾਵਟ ਵਾਲੇ।
ਮੇਨ ਬੰਦੇ ਹਨਾ
ਤੇ ਇਹ ਸਾਡੇ ਡੀਓਪੀ ਸਾਹਿਬ ਕੈਨੇਡਾ ਤੋਂ ਆਏ
ਇਹ ਕਿਲੋ ਦੁੱਧ ਚ 2 ਕਿਲੋ ਪਾਣੀ ਪਾ ਕੇ ਵੇਚਦੇ ਆ
ਇਹ ਡੀਓਪੀ 2 ਨੇ ਜੀ
ਨੇ ਜਿੱਦਾਂ ਕਿੱਦਾਂ ਕਿ
ਸਤਿ ਸ਼੍ਰੀ ਅਕਾਲ ਜੀ।
ਡੀਓਪੀ ਬਾ ਨਾ ਬੰਦਾ ਜੀ ਡੀਓਪੀ 2 ਬੰਦਾ ਆਹ ਜੀ
ਡੀਓਪੀ 1
ਹੂੰ ਤੇ
ਕੈਨੇਡਾ ਤੋਂ ਆਏ ਨੇ ਇਹ
ਦੋ ਡੀਓਪੀ ਨੇ ਸਾਡੇ।
ਹਾਂਜੀ ਹਾਂਜੀ ਹਾਂਜੀ।
ਹਨਾ?
ਇਹ ਪਿੰਡ ਦੇ ਉਹ ਬੰਦੇ ਨੇ ਜਿਹੜੇ ਨਾ ਅਹ ਜਿਹੜੇ ਨਾ ਕੁੜੀ ਨੂੰ ਛੇੜਨ ਦੇ ਮਾਰੇ ਉਹਨਾਂ ਦੇ ਘਰੇ ਦੁੱਧ ਲਾਇਆ ਹੋਇਆ। ਹੈ? ਤੂੰ ਵੀ ਦੇ ਦੇ ਆਪਦੇ ਵਿਚਾਰ
ਹਾਂ
ਹਾਂ ਵੈਸੇ ਤੁਸੀਂ ਲਾਣੇਦਾਰ ਹੋ ਤੁਸੀਂ ਤਾਂ ਟਰੈਕ ਸੂਟ ਪਾਈ ਬੈਠੇ ਹੋ ਐਡੀਡਾਸ ਦਾ ਪ੍ਰੋਪਰ ਹੈ।
ਤੇ ਕਰਦੇ ਆ। ਪਾਪਾ ਤੇ ਮੇਰੇ ਦਾ ਕਰ ਦੋ ਮੇਰਾ ਤੇ ਪਾਪੇ ਦਾ ਕਰ ਹੈਨਾ ਮੇਰਾ ਤੇ ਪਾਪੇ ਦਾ ਸੀਨ ਕਰ ਦੋ ਰੇ ਪਾਪਾ ਮੈਨੂੰ ਪਹਿਲੇ ਹੀ ਸੀਨ ਚ ਸਮਝਾ ਰਿਹਾ ਦੇਖ ਪੁੱਤੇ ਕੰਮ ਚੰਗੇ ਨਹੀਂ ਹੈਗੇ ਜਿਹੜੇ ਤੁਸੀਂ ਤੋਰੇ
ਇਹ ਤਾਂ ਕੱਢ ਦੂੰ ਮੈਂ ਥੱਲੋਂ ਕੁਛ ਹੈਗਾ
ਚੰਗੇ ਨਹੀਂ ਹੈਗੇ ਹਾਂ
ਨੇ ਪਹਿਲਾ ਸੀਨ ਇੱਥੋਂ ਖੋਲੋ।
ਸਵਾਟਰ ਨਾ ਕਰ ਉਹ ਪੈਂਟ ਉਹ ਪੈਂਟ ਪਾਇਓ ਤੁਸੀਂ
ਐਂ ਕਰ ਲੋ
ਚੱਲ
ਇਹਨਾਂ ਨੂੰ ਤਾਂ ਪਵਾ ਦੇਣੇ ਆਪਾਂ ਤੁਸੀਂ ਲੋਈ ਲੋਈ ਲੈ ਕੇ ਬੈਠੋ
ਉਹ ਤਾਂ ਹੈਗੀ ਜਿਹੀ ਜੀ ਹੈਗੀ ਆ। ਆ ਤੇਰੀ ਭਰਜਾਈ ਤਾਂ ਹੈਗੀ ਜਿਹੀ ਜੀ ਹੈਗੀ ਆ ਤੂੰ ਨਾ ਉਹਦੇ ਮਗਰ ਲੱਗ
ਲੋਈ ਤਾਂ ਮੈਂ ਆਹ ਲੈ ਲੈਣਾ ਚਾਚੇ ਵਾਲੀ।
ਹਾਂ ਹਾਂ ਕੱਢ ਕੇ ਲੋਈ ਲੈ ਲਓ।
ਲੋ ਅਈ ਤਾਂ ਆਪਾਂ ਦਿਖਾਉਣੀ
ਇਹ ਵੀ ਇਕੱਲਾ ਹੀ ਸੀ
ਕੱਲਾ ਸਵਾਟਰ ਕਰ ਦਨੇ
ਨਹੀਂ ਇਹ ਟਰੈਕ ਸੂਟ ਨਹੀਂ ਟਰੈਕ ਸੂਟ ਨਹੀਂ ਹਾਂ ਪਰ
ਨਹੀਂ ਠੀਕ ਹੈ ਨਾ ਇਹ ਪਹਿਲੇ ਸੀਨ 'ਚ ਹੀ ਸਮਝਾ ਰਹੇ ਆ
ਇਹ ਲੋਈ ਤੀ ਲਾ ਲਈਏ ਇਧਰੋਂ ਆਈ ਜਾਊ ਬਾਜ ਹਨਾ ਜੱਗੀ
ਵੀ ਪੁੱਤ ਆਪਾਂ ਤਾਂ ਲੋਕ
ਚੱਲ ਚੱਲ ਹੁਣ। ਆ ਜਾ। ਇੱਕ ਤਾਂ ਇਹ ਕਹਿਣਾ ਹੀ ਮੰਨਦੇ। ਆ ਆ ਇੱਧਰ ਨੂੰ ਆ ਜਾ।
ਉਹ ਤੂੰ ਕਿੱਧਰ ਲਈ ਫਿਰਦੀ ਐ ਇਹਨੂੰ?
ਪਾਪੇ ਫੜੀ ਫੜੀ ਫੜੀ। ਆ ਤਾਂ ਲੋਟ ਹੀ ਨਹੀਂ ਆਉਂਦੇ ਮੇਰੇ ਤੋਂ
ਜਾਂ ਤੁਹਾਨੂੰ ਪਤਾ ਹੀ ਨਹੀਂ ਤੁਸੀਂ ਕਿਉਂ ਪੰਗੇ ਛੇੜਦੀ ਹੁੰਨੀ ਐ ਤੂੰ? ਜਾਂ ਤੈਨੂੰ ਬੰਨਣ ਦੀ ਨਹੀਂ ਪਤਾ ਤੁਸੀਂ ਤਾਂ ਬਸ ਦੁੱਧ 'ਚ ਮਿਲਾਵਟਾਂ ਕਰਨ ਵਾਲੇ ਹੋ।
ਮੈਨੂੰ ਤਾਂ ਇਹਨੇ ਸਾਹ ਚੜਾ ਪਾਪੇ ਕਾਹਨੂੰ ਮਿਲਾਵਟ ਕਰਦੇ ਆ?
ਹੋਰ ਹੋਰ ਤੁਹਾਡਾ ਕੁਛ ਨਹੀਂ।
ਆ। ਬੰਨ ਦੇ ਬੰਨ ਦੇ ਬੰਨ ਦੇ।
ਮਿਲਾਵਟਾਂ ਥੋੜੀਆਂ ਜਿਹੀਆਂ ਘੱਟ ਕਰਿਆ ਕਰੋ ਬਈ ਤੁਸੀਂ ਮਿਲਾਵਟਾਂ ਵਾਲਾ ਘਰ ਕਦੇ ਪਾਸ ਨਹੀਂ ਹੁੰਦਾ ਹੁੰਦਾ।
ਹਾਂਜੀ ਅਸੀਂ ਬੈਠੇ ਆ ਪਿੰਡ ਬਲਿਆਲ ਅੱਡੇ ਤੇ ਸੱਥ ਵਿੱਚ। ਤੇ ਮੇਰੇ ਨਾਲ ਹੈਗੀ ਆ ਮਿੰਦੋ ਭੈਣ ਤੇ ਨਾਲ ਇੱਕ ਹੈਗਾ ਮੁੰਡਾ।
ਨਵਾਂ ਆਰਟਿਸਟ ਮੁੰਡਾ।
ਆਰਟਿਸਟ ਸਾਡੀ ਫਿਲਮ ਦਾ ਤੇ ਪਿੱਛੇ ਬੈਠੇ ਨੇ ਸਾਡੇ ਬਾਬੇ ਸੱਥ ਵਾਲੇ ਪਿੱਛੇ ਵੀ ਦਿਖਾ ਦੇ ਕੈਮਰਾ।
ਹਾਂ ਇਹ ਇਸ ਟਾਈਮ ਅਸੀਂ ਬੈਠੇ ਆ ਅੱਡ ਅੱਡਾ ਹੀ ਆ ਇਹ ਬੱਸ ਸਟੈਂਡ ਜਿੱਥੇ ਬੱਸ ਰੁਕਦੀ ਆ ਹਾਂ।
ਬੱਸ ਸਟੈਂਡ ਆ ਟੈਂਕੀ ਵਾਲਾ ਬੱਸ ਸਟੈਂਡ
ਹਾਂ ਬੱਸਾਂ ਰੁਕਦੀਆਂ ਨੇ ਜੀ
ਟੈਂਕੀ ਵਾਲਾ ਬੱਸ
ਪਾਣੀ ਵਾਲੀ ਟੈਂਕੀ ਆ ਭਾਈ ਇੱਥੇ।
ਇੱਥੇ ਬੱਸਾਂ। ਹਾਂ।
ਬੇ ਆ ਮੂੰਹ ਜੇ ਲੰਬੇ ਜਿਹੇ ਕਿਵੇਂ ਕਰਤੇ ਸਹੀ ਕਰ।
ਹਾਂ।
ਅ, ਸਹੀ ਹੈ ਦੇਖੋ ਜੀ।
ਜਿਵੇਂ ਪਹਿਲਾਂ ਨਪੁੱਤੇ ਤਾਂ ਕਹਿੰਦੇ ਹੁੰਦੇ ਤੇ ਟੂਟੀਆਂ 'ਚ ਪਾਣੀ ਆ ਗਿਆ ਸਰਕਾਰੀ ਹੁਣ ਤਾਂ ਹੋ ਗਿਆ ਸਮਰਸੀਬਲ ਭਾਈ ਹੈ
ਐ ਹਾਂ। ਹਾਂ।
ਹਾਂ
ਅੱਗੇ ਇਹ ਟੂਟੀਆਂ ਵਾਲੇ ਪਾਣੀ ਵਰਤਦੇ ਅਸੀਂ ਇਹਨਾਂ ਨੇ ਹੀ ਕੱਪੜੇ ਧੋਂਦੇ ਇਹਨਾਂ ਨੇ ਮੱਝਾਂ ਨਵਾਉਂਦੇ ਹੈ ਸਾਰਾ ਕੰਮ ਕਰਿਆ ਸੁੱਖ ਨਾਲ।
ਹਾਂ ਹਾਂਜੀ ਹਾਂਜੀ।
ਆ ਕਿਹੜਾ ਚੈਨਲ ਚੱਲ ਪਿਆ ਤੇਰਾ?
ਪੁਰਾਣਾ ਚੱਲ ਪਿਆ ਸੀਗਾ ਇਹ ਤਾਂ ਸੋਹਣੀਆਂ ਗੱਲਾਂ ਨੇ ਇਹਨੂੰ ਕੀ ਪਤਾ ਇਹਨੂੰ ਪਤਾ ਹੀ ਨਹੀਂ ਹੈਗਾ ਅਜੇ ਨਿਆਣੀ ਆ।
ਪੁਰਾਣਾ। ਇਹ ਜਲੰਧਰ ਦੂਰਦਰਸ਼ਨ ਵਾਲੇ
ਤਾਂ ਇਹਦਾ ਨਵੀਂ ਕੁੜੀ ਆ ਜੀ।
ਹਾਂ।
ਟਾਈਮ ਦੀਆਂ ਗੱਲਾਂ।
ਹਾਂ ਜੀ।
ਜਲੰਧਰ ਦੂਰਦਰਸ਼ਨ ਵਾਲੇ ਟਾਈਮ ਦੀਆਂ
ਜਦੋਂ
ਤੁਹਾਡਾ ਮਾਡਲ
ਗੱਲਾਂ ਨੇ।
ਹਾਂ।
ਪੁਰਾਣਾ ਹਨਾ ਜੀ?
ਹਾਂ ਹੁਣ ਅਸੀਂ ਆ ਗਏ ਭਾਈ ਪੁਰਾਣੇ ਮਾਡਲ ਵਾਲੇ ਹੈ ਉਹੀ ਗੱਲ ਨਪੁੱਤੇ ਦਾ ਹੁਣ ਤਾਂ ਫਿਰ
ਹਾਂ ਹਾਂ ਜੀ। ਹੂੰ।
ਤੂੰ ਕੋਈ ਇੰਸਟਾ ਦੀ ਗੱਲ ਕਰ ਕੋਈ ਸਨੈਪਚੈਟ ਦੀ ਗੱਲ ਕਰ ਕੋਈ ਹੈ ਆਹ YouTube ਦੀ ਗੱਲ ਕਰ।
ਟਾਈਮ ਨਵਾਂ ਆ ਗਿਆ। ਆ ਕੁੜੀਆਂ ਨੂੰ ਤਾਂ ਆਹੀ ਕੁਛ ਰਹਿੰਦਾ ਬਸ।
ਇਹ YouTube YouTube ਤੇ ਤਾਂ ਨਾ ਬਾਹਲਾ ਪੈਸਾ ਕਮਾਈ ਜਾਂਦੇ ਨੇ ਲੋਕ। ਵੇ ਮੂੰਹ ਸਿੱਧੇ ਕਰਦੇ ਸਾਡੇ।
ਅੱਛਾ।
ਹੈਂ? ਬਾਹਲਾ ਪੈਸਾ ਕਮਾਈ ਜਾਂਦੇ ਨੇ ਆਪਾਂ ਚੈਨਲ ਨਾ ਬਣਾ ਲਈਏ YouTube ਤੇ।
ਹਾਂ ਫਿਰ ਆਪਾਂ ਵੀਡੀਓ ਪਾਇਆ ਕਰਾਂਗੇ।
ਹੈਨਾ?
ਦੇਖ ਮੈਂ ਤਾਂ ਫਿਰ ਪੈਸੇ ਆਉਣਗੇ ਡੂਢ ਸੌ ਦਾ ਬੈਗ ਲਿਆਈ ਸੁੱਖ ਨਾਲ ਆਰੇ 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 ਬੈਗ ਮੇਰਾ ਡੂਢ ਸੌ ਦਾ ਲਿਆਈ
ਆ ਆ ਦੇਖ ਨਾ ਬੈਗ ਲੱਗੇ।
ਚੈਨਲ ਦਾ ਨਾਮ ਕੀ ਰੱਖਾਂਗੇ?
ਚੈਨਲ ਦਾ ਨਾਮ ਰੱਖ ਲਾਂਗੇ ਆਪਾਂ ਵਧੀਆ ਹੀ, ਬੱਬਲ ਕੌਰ ਰੱਖ ਲਾਂਗੇ।
ਬੱਬਲ ਕੌਰ ਉਹਦਾ ਹੈਗਾ ਜੀ।
ਬੱਬਲ ਕੌਰ। ਬੱਬਲ ਕੌਰ ਦੇ ਨਾਮ ਤੇ ਚੈਨਲ ਹੈਗਾ।
ਹੂੰ ਹੋਰ ਕੀ ਰੱਖ ਲਾਂਗੇ?
ਹੈਗਾ ਜੀ।
ਮਿੰਦੋ ਕੌਰ ਮਿੰਦੋ।
ਮਿੰਦੋ ਮਿੰਦੋ ਕੌਰ ਤੇ ਰੱਖ ਲਾਂਗੇ ਮਿੰਦੋ ਕੌਰ ਤੇ ਰੱਖ ਲਾਂਗੇ ਜੀ।
ਮਿੰਦੋ ਕੌਰ। ਸਾਰੇ ਨਾਮ ਨਾ ਦੱਸ ਕੋਈ ਹੋਰ ਰੱਖ ਲੂਗਾ।
ਐ ਤਾਂ ਮੇਰਾ ਨਾਂ ਚਿੜੀ ਵੀ ਆ।
ਹਾਂ ਨਾ ਨਾ ਨਹੀਂ ਰੱਖਦੇ।
ਮੇਰੇ ਘਰ ਵਾਲਿਆਂ ਨੇ ਸੁੱਖ ਨਾ ਕਦੇ ਮੈਨੂੰ ਨਾ ਹਰਵਿੰਦਰ ਕਿਹਾ ਨਾ ਮਿੰਦੋ ਨਾ ਬਿੰਦੂ। ਉਹ ਕਹਿੰਦਾ ਹੀ ਵਿਚਾਰਾ ਚਿੜੀ ਆ।
ਲੈ ਦੱਸ। ਹੁਣ ਤੂੰ ਪਰਸਨਲ ਗੱਲਾਂ ਵੀ ਦੱਸੇਂਗੀ ਕਿਤੇ?
ਦੱਸ ਹੈਗੀ ਮੈਂ ਕਿਸੇ ਪਾਸੇ ਚਿੜੀ?
ਓ ਯਾਰ ਤੂੰ ਫੇਰ ਫੋਨ ਕਿੱਥੇ ਲੈ ਗਿਆ?
ਮੈਂ ਚਿੜੀ ਤਾਂ ਹੈ ਹੀ ਨਹੀਂ। ਵੀ ਇਹਨੂੰ
ਆਹ ਦੇਖੋ ਜੀ
ਇਹ ਤੈਨੂੰ
ਸਿੱਧਾ ਰੱਖ ਲੈ ਧਾਵੜਿਆ ਕੀ
ਸਿੱਧਾ ਆ ਜੀ।
ਯਾਰ ਕੈਮਰੇ ਦੀ ਸੈਂਸ ਥੋੜੀ ਉਹ ਹਾਂ ਇਹਨੂੰ ਸਹੀ ਰੱਖਿਆ ਕਰ ਉੱਪਰ ਕਰ।
ਕਰਦਾ?
ਹਾਂ
ਯੈਸ
ਆਏ ਪਹਿਲਾਂ ਮੈਂ ਐਵੇਂ ਹੀ ਕੀਤਾ ਹੋਇਆ ਸੀਗਾ ਜੀ ਮੈਂ
ਐ ਕਰ। ਐ
ਤੇਰੀ ਪੱਗ ਕੱਟੀ ਜਾਂਦੀ
ਤੁਸੀਂ
ਕਿਵੇਂ ਕੀਤਾ ਸੀ ਤੂੰ?
ਆ ਤੇਰੀ ਪੱਗ ਕੱਟੀ ਜਾਂਦੀ ਆ।
ਪੱਗ ਤਾਂ ਸਹੀ ਹੈ ਜੀ।
ਹਾਂ ਹੁਣ ਠੀਕ ਆ।
ਐ ਰੱਖਿਆ ਕਰ ਸਾਡੇ ਨੀਚੇ ਉਹ ਪੈਰਾਂ 'ਚ ਰੱਖ ਰੱਖਿਆ ਕੈਮਰਾ ਦੱਸ।
ਚਲੋ ਜੀ।
ਨਾ ਚੱਲ ਸੁਣਾ ਨੀ ਕੋਈ ਗੱਲ ਹੁਣ ਤੂੰ।
ਅਸੀਂ ਖੋਲਿਆ ਡੈਰੀ ਫਾਰਮ ਸਾਹਮਣੇ ਆਹ ਦੇਖ। ਲੋਕ ਦਿੰਦੇ ਨੇ 70 80 ਰੁਪਏ ਕਿਲੋ ਦੁੱਧ ਸਾਡਾ ਵਿਕਦਾ 200 ਰੁਪਏ ਕਿਲੋ।
200 ਰੁਪਏ।
200 ਰੁਪਏ ਤੋਂ ਸਟਾਰਟ ਹੈ। ਜਿਵੇਂ ਜਿਵੇਂ ਬ੍ਰਾਂਡਡ ਦੁੱਧ ਹੈ ਨਾ। ਬਾਜ ਵੀ ਨਹੀਂ ਆਉਂਦੀ ਹੁਣ ਇੱਧਰ।
ਅਸੀਂ ਨਣਦ ਭਰਜਾਈ ਨੇ ਭੈਣੇ ਡਾਇਰੀ ਫਾਰਮ ਖੋਲ ਲਿਆ ਸੁੱਖ ਨਾਲ।
ਡੈਰੀ ਫਾਰਮ ਖੋਲ ਲਿਆ ਇਹਨਾਂ ਨੇ।
ਸਾਡਾ ਲੋਕ 200 ਰੁਪਏ ਕਿਲੋ ਦੁੱਧ ਅਸੀਂ ਮਿਲਾਵਟ ਵੀ ਪੂਰੀ ਕਰਦੇ ਹਾਂ ਫਿਰ ਵੀ ਲੈ ਜਾਂਦੇ ਨੇ।
ਹਾਂ। ਪੂਰੀ ਚੱਕ ਦਿੰਨਾ ਫੱਟੇ।
ਲੈ ਜਾਂਦੇ ਨੇ।
20 ਮੈਸਾਂ ਰੱਖੀਆਂ ਨੇ ਅਸੀਂ।
250 ਰੁਪਏ ਦਾ ਮੈਂ ਦਿੰਦਾ ਤੁਹਾਨੂੰ ਵੀ ਕਿਲੋ ਦੁੱਧ ਦਾ ਜੀ।
ਹਾਂ ਇਹ ਢਾਈ ਸੌ ਰੁਪਏ ਕਿੱਲੋ।
ਦੇਖ ਲੈ ਇੰਨਾ ਵਧੀਆ ਦੁੱਧ ਹੁੰਦਾ ਦੇਖ।
ਬਾਕੀ ਪਨੀਰ ਵੀ ਆ। ਹੈਂ। ਆ ਜਾ ਚੱਲ ਵੀ ਆਪਣਾ ਸੀਨ ਆ ਗਿਆ ਆ ਜਾ।
ਤੇ ਸਾਡੇ ਬਹੁਤ ਹੀ ਸਤਿਕਾਰਯੋਗ ਡੀਓਪੀ ਸਾਹਿਬ ਤੇ ਸਾਡੇ ਮਾਨ ਸਾਹਿਬ।
ਇੱਕ ਵਾਰੀ ਕੈਮਰਾ ਚੈੱਕ ਖੜ ਜਾ ਖੜ ਜਾ ਖੜ ਜਾ ਖੜ ਜਾ ਅਜੇ ਟੇਕ ਤਾਂ ਲੈਤਾ ਨਹੀਂ ਦੋ
ਆਈਏ ਕਿਹੜੇ ਪਾਸੋਂ? ਇਸ ਪਾਸ
ਨਹੀਂ ਆ ਗਲੀ ਵਿੱਚੋਂ ਆਇਓ।
ਮੈਨੂੰ ਪਤਾ ਲੋਈ ਰੂੜੀ।
ਓਏ ਆ ਬਾਈ ਦਾ ਮੋਟਰਸਾਈਕਲ ਬਾਈ ਦਾ ਮੋਟਰਸਾਈਕਲ ਤੁਹਾਡਾ ਮੋਟਰ ਚਾਬੀ ਦੇ ਮੋਟਰਸਾਈਕਲ ਦੇ ਅੰਦਰ ਲਾ ਦਈਏ। ਇੱਥੋਂ ਗਲੀ ਤੋਂ ਬਣਾਵਾਂਗੇ ਸਿੱਧਾ। ਆਹ ਗਲੀ ਤੋਂ ਆਇਓ।
ਸ਼ੋਰ ਕਿੰਨਾ ਆ ਰਿਹਾ।
ਇਹ
ਇਹਨੂੰ ਬਲੂ
ਆਹ
ਅੰਦਰ
ਉਹ ਨਹੀਂ ਨਹੀਂ
ਚੀਜ਼ ਆਹ
ਸਾਡੇ ਸਤਿਕਾਰਯੋਗ ਸਾਡੇ ਡੀਓਪੀ ਸਾਹਿਬ।
ਨਾ ਹਾਂ ਤੂੰ ਤਾਂ ਜਾਵੇਂਗਾ ਫਿਰ ਉਸ ਦਿਨ ਭੇਜ ਦਾਂਗੇ ਗੱਲਾਂ ਕਰਕੇ ਜਾਵੇਂਗਾ ਕੋਈ ਗੱਲ ਨਹੀਂ ਗੱਲਾਂ ਕਰਕੇ ਜਾਵੇਂਗਾ ਮੈਂ ਤਾਂ ਲੜੇਂਗਾ ਤੂੰ ਮੇਰੇ ਨਾਲ
ਗੱਲ ਤਾਂ ਕਰੂੰ ਮੈਂ ਤੁਹਾਡੇ ਨਾਲ ਉਹ ਜਾਣ ਸੀ
ਫਰੇਮ ਚੋਂ ਆਊਟ ਹੋਇਆ ਭੈਣੇ।
ਬੋਲਿਓ ਨਾ ਪਲੀਜ਼ ਕੋਈ।
ਇੱਧਰ ਨੂੰ ਇੱਧਰ ਨੂੰ ਆਊਟ
ਆਹੋ।
ਤੁਸੀਂ ਵੀ ਆਇਓ ਜੀ ਇੱਧਰ ਆ ਜਾਓ।
ਇੱਧਰ ਨੂੰ।
ਉਹ ਆ ਰਹੇ ਹੋ ਤੁਸੀਂ ਦੋ ਇੱਕ ਤਿੰਨ
ਆ।
ਠੀਕ ਆ।
ਆਏ ਜੇ ਹੋ ਜੂਗਾ ਮੈਂ ਆਏ ਹੋਊਂਗਾ ਬਈ ਇੱਥੇ ਹੋਊਂਗਾ ਮੈਂ
ਉਹ ਉਹ ਨਹੀਂ ਆ ਉਹਦਾ। ਹਾਂ ਹਾਂ ਆਹ ਦੇਖ ਇਹ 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 ਫਰੇਮ 'ਚ ਸਾਰੇ ਆ ਰਹੇ ਨੇ।
ਹਾਂ ਵਾਈਡ ਐਂਗਲ ਚ।
ਹਾਂ।
ਵਾਈਡ ਐਂਗਲ ਚ ਬਣਾ ਰਹੇ ਆ।
ਵਾਈਟ
ਮੈंने ਬਲੂ ਕਰਤਾ।
ਉਹ ਨਹੀਂ 1x ਚ ਕਰ 1x ਚ ਦੇਖੀ।
ਖੜ ਜਾ ਖੜ ਜਾ ਖੜ ਜਾ ਖੜ ਜਾ।
1x ਚ ਦੇਖ ਥੋੜਾ ਪਿੱਛੋਂ ਕਰ ਲੈ ਚਾਹੇ।
ਓਏ ਸੀਸੇ 'ਚ ਦੇਖ ਬਈ ਸੀਸੇ ਪਤਾ ਨੀ ਤੂੰ ਕਿੱਧਰ ਆ
ਹਾਂ ਹਾਂ।
ਹੁਣ
ਹਾਂ ਇਹ ਵੀ ਦੇਖ ਲੈ
ਆ ਬਾਈ ਦਿਸ ਰਹੇ ਨੇ।
ਹੁਣ ਆਹੀ ਨਾ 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 ਆਹ ਦੇਖ ਰਹੇ ਨੇ ਬਾਈ।
ਬਾਈ ਸਾਈਡ ਤੇ ਹੋ ਜਾਓਗੇ?
ਓਏ ਇੱਧਰ ਹੋ ਜਾ
ਉਹ ਸ਼ੀਸ਼ੇ 'ਚ ਦਿਖ ਰਹੇ ਹੋ।
ਇਹ ਸੀਸੇ 'ਚ ਦਿਖ
ਇੱਧਰਲੀ ਸਾਈਡ ਆਇਓ ਸਾਡੇ ਕਨੀ ਆਜੋ।
ਥੋੜਾ ਜਿਹਾ ਐਂਗਲ ਐ ਲੈ ਲੈ
ਸਾਡੇ ਕਨੀ ਆਜੋ ਚਾਹੇ।
ਆਹੀ ਕਰ ਰਹੇ ਆ ਬਾਈ ਆ।
ਓਏ ਇੰਦਰਜੀਤ ਸ਼ੀਸ਼ੇ ਚ ਆਵੇਂ
ਵੀਰੇ ਇੱਕ ਸੀਸਾ ਖੋਲ ਲੈ।
ਐਕਸ਼ਨ।
ਵੇ ਉਹ ਮਰਨੇ ਆ ਡਰ ਹੀ ਗਿਆ।
ਤੂੰ ਕਿੱਥੇ ਫਿਰਦੀ ਨਹੀਂ ਇੱਥੇ ਅੱਡੇ 'ਚ
ਵੇ ਐਂ ਕਿਉਂ ਬੋਲਦਾ ਗਾ ਤੂੰ? ਦੇਖੋ ਕਿਵੇਂ ਬੋਲਦਾ ਵਾ ਇੱਜ਼ਤ ਕਰ ਇੱਜ਼ਤ ਕਰ ਮੈਂ ਹੁਣ ਮਾਲਕਣਾ ਡੈਰੀ ਦੀ
ਖੜ ਜਾ।
ਭਾਬੀ ਬਾਜ਼ਾਰ ਚ ਕਾਹਨੂੰ ਰੌਲਾ ਪਾਣੀ ਆ?
ਪਹਿਲਾਂ ਮੈਨੂੰ ਕੀ ਗੱਲ ਕੀ ਕਰ
ਵੀਰੇ ਅਸੀਂ ਡੈਡੀ ਤੇ ਬੈਠਾਂਗੇ ਤੂੰ ਘਰ ਜਾ ਤੂੰ। ਅਸੀਂ ਕੰਮ ਕਰਿਆ ਹੋਇਆ ਸਾਰਾ ਘਰ ਦਾ।
ਨਾ ਕੀ ਗੱਲ ਬੰਦੇ ਮਰ ਗਏ
ਵੀਰੇ ਤੁਸੀਂ ਸਮਝਦੇ ਨਹੀਂ ਹੈਗੇ। ਅੱਜ ਕੱਲ ਦੇਖੋ ਐਡੇ ਵੱਡੇ ਵੱਡੇ ਮਾਲ ਨੇ ਜਿਹੜੇ ਸਾਰੇ ਕੁੜੀਆਂ ਕੰਮ ਕਰਦੀਆਂ ਉੱਥੇ।
ਹਾਂ ਜਨਾਨੀਆਂ ਚਲਾਉਂਦੀਆਂ ਨੇ ਜਹਾਜ਼ ਵੀ ਚਲਾਉਂਦੀਆਂ ਨੇ
ਪਿੰਡਾਂ 'ਚ ਨਹੀਂ ਇਹ ਕੰਮ ਚੱਲਦਾ ਪਿੰਡਾਂ 'ਚ ਨਹੀਂ ਕੰਮ ਚੱਲਦਾ ਦੇਖ ਲੈ
ਤੂੰ ਉਹਦੀ ਚਿੰਤਾ ਨਾ ਕਰ ਬੇ ਤੂੰ ਤੂੰ ਜਾ ਬਸ ਤੈਨੂੰ ਮੈਂ ਦੱਸਤਾ।
ਵੀਰੇ ਤੁਸੀਂ ਤਾਂ ਹੀ ਤਾਂ ਅੱਗੇ ਨਹੀਂ ਵੱਧਦੇ ਹੈਗੇ। ਤੁਸੀਂ ਪਿੰਡਾਂ ਦੀਆਂ ਕੁੜੀਆਂ ਨੂੰ ਘੱਟ ਸਮਝਦੇ ਆ।
ਮੈਂ ਕਹਿਣਾ ਗਾ ਵੀ ਵੀ ਸਾਡੀ ਮਿਲਕ ਮਿਲਕ ਵੇ ਡੇਅਰੀ ਤੇ ਜਾਓ
ਤੂੰ 10 15 ਬੰਦੇ ਜੋੜ ਦੇ ਜ਼ਿਆਦਾ ਨਹੀਂ।
ਹਾਂ
ਠੀਕ ਆ ਉਹ
ਸਾਡੇ ਨੂੰ ਤੂੰ ਸੀਰ ਪਾਇਆ ਸਾਡੀ ਡੈਰੀ 'ਚ।
ਨਹੀਂ ਜੀ
ਚੱਲ ਕੋਈ ਨਾ ਕੋਈ ਨਾ
ਸਾਡੀ ਡੈਰੀ ਆ ਨੰਦ ਭਾਬੀ ਦੀ।
ਤੁਹਾਡੀ ਹੋਈ ਜਾਂ ਮੇਰੀ ਹੋਈ ਗਈ ਵੰਡਿਆ ਜੀ
ਇਹ
ਆਏ
ਆਪਣੇ
ਕੋਈ ਨਾ
ਕਿਵੇਂ ਹੋਈ? ਧੱਕੇ ਨਾਲ ਹੀ ਸਿਰ ਚੜ੍ਹੀ ਜਾਂਦਾ।
ਆਪਣੇ ਆਪਣੇ 'ਚ ਕੋਈ ਵੰਡਿਆ ਜੀ
ਗਾਹਕ ਆ
ਕਿਉਂ ਨਹੀਂ ਵੰਡਿਆ ਹੈਗਾ?
ਦੇਖੋ ਜੀ ਮਾੜਾ ਜਿਹਾ ਕੀ ਬਣੂਗਾ
ਗਾਹਕ ਹੈ ਕੋਈ ਨਾ ਕੋਈ ਨਾ ਇਹਦਾ ਆਕਣ ਦੀ ਆਦਤ ਆ।
ਗਾਹਕ ਤਾਂ ਹੈਗਾ ਹੁਣ ਸਿਰ ਚੜੂਗਾ। ਐ ਕਿਹਾ ਕਰ ਤੁਹਾਡੀ ਡੈਰੀ ਕਹਿ ਤੁਹਾਡੀ ਡੈਰੀ।
ਆਪਣੀ ਡੇਅਰੀ ਆ।
ਭਾਈ ਅਸੀਂ ਤੁਸੀਂ ਬੈਠੇ ਕੀ ਗੱਲ ਆ? ਬੱਗਾ ਬਾਈ ਕਿੱਥੇ ਗਿਆ?
ਉਹ ਜੀ ਪਿੰਡ ਚੋਂ ਦੁੱਧ ਲੈਣ ਗਏ ਨੇ ਅਸੀਂ ਫਿਰ ਹੁਣ ਆਪ ਬੈਠਿਆ ਕਰਾਂਗੇ ਡੈਰੀ ਤੇ ਹਾਂ
ਅੱਛਾ ਤੁਹਾਡਾ ਦੁੱਧ ਤਾਂ ਜਮੀ ਉਹ
ਲੈ ਇਹ ਅੰਕਲ ਕੀ ਕਹੀ ਜਾਂਦੇ ਹੋਗੇ
ਕੀ?
ਚਾਹ ਜਮੀ ਨਹੀਂ ਵਧੀਆ ਬਣਦੀ।
ਅੰਕਲ ਜੀ ਇਹ ਤੁਸੀਂ ਕੀ ਕਰ ਰਹੇ ਹੋ? ਅਸੀਂ ਤਾਂ ਤੁਹਾਡੀ ਸਮਾਨ 'ਚ ਕਦੇ ਨੁਕਸ ਕੱਢਿਆ ਨਹੀਂ।
ਜੇ ਚਾਹ ਤੁਹਾਨੂੰ ਮੈਂ ਲਿਆ ਕੇ ਪਿਲਾਵਾਂ ਨਾ ਤੁਸੀਂ ਵੀ ਹੈਰਾਨ ਮੰਨ ਜਾਓਗੇ। ਇਹੋ ਜਿਹਾ ਦੁੱਧ ਜਾਂਦਾ ਹੈ ਘਰੇ ਪਾਣੀ ਵਾਲਾ।
ਲੈ। ਅਸੀਂ ਘਰੇ ਵੀ ਤਾਂ ਪੀਂਦੀਆਂ ਹੈਗੀਆਂ ਚਾਹ।
ਹਾਂ।
ਤੁਹਾਡੇ ਤੁਸੀਂ ਮਲਾਈ ਮਲਾਈ ਲਾ ਕੇ ਲੈ ਜਾਂਦੀਆਂ ਹੋਣਗੀਆਂ।
ਇੱਕ ਮਿੰਟ ਇੱਕ ਮਿੰਟ।
ਮੈਂ ਕਿਹਾ ਜੇ ਤਾਂ ਇਹ ਹੋਵੇ ਵੀ ਚੱਲ ਬੰਦਾ ਲਾਂਭਾ ਲਿਆਉਂਦਾ ਤਾਂ ਕੋਈ ਹੋਰ ਕਰਦਾ ਜਾਂ ਦਾਰੂ ਪੀ ਕੇ ਕਦੇ ਡਿੱਗਿਆ ਪਿਆ ਫਿਰ ਤਾਂ ਤੂੰ ਕਹੇ।
ਆਪਾਂ ਕਿੰਨੇ ਬੰਦੇ ਆ? 6 ਆ ਨਾ?
ਦੋਹਾਂ ਭਰਾਵਾਂ ਭਰਾਵਾਂ ਮੇਰੀਆਂ।
ਸੁੱਖੀ ਵੀਰੇ ਚਾਹ ਪੀਓਗੇ? ਜਿੱਦਣ ਆਪਣੇ ਛਿੱਤਰ ਪੈਣਗੇ ਨਾ ਕਿਸੇ ਤੋਂ ਫੇਰ ਕਹੂਗਾ ਤੁਹਾਨੂੰ ਹੁੰਦਾ ਸੀ ਨਾ ਤੁਹਾਨੂੰ।
ਵਿਚਾਰਾ ਬਾਈ ਡੰਗਰ ਬਾਈ ਸਾਂਭੀ ਜਾਂਦਾ ਹੈ।
ਨਹੀਂ ਨਹੀਂ ਨਹੀਂ।
ਤੁਸੀਂ ਤੁਸੀਂ ਪੈਸੇ ਧੇਲੇ ਵਾਲਾ ਸਾਂਭ ਰਹੇ ਹੋ।
ਛੱਤਰੀ ਇਹ ਲਾਵੇ ਫਿਰ ਮੇਰੇ ਐਂਡ ਤੇ ਅੱਕ ਕੇ ਛੱਤਰੀ ਲਾਵੇ
ਬਾਹਰ ਪਿੰਡ 'ਚ ਵਿਚਰਦਾ ਲੋਕ
ਹਾਂ।
ਨਹੀਂ ਬਣ ਗਈ ਦੇਸੀ ਲੁੱਕ
ਗਲਤ ਬੋਲਦੇ ਨੇ। ਹਾਂ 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 ਹੈ ਨਾ।
ਓਕੇ।
ਮੈਂ ਤਾਂ ਅਗਲੇ ਨੂੰ ਕਹਿ ਦੂੰ ਇੱਕ ਥੱਪੜ ਕੇ ਵੀ ਦੁੱਧ ਚ ਮਿਲਾਵਟ ਕੱਢ ਕੇ ਦਿਖਾ ਯਾਰ ਤੂੰ।
ਹਾਂ।
ਗਿਆ ਦੁੱਧ ਨਹੀਂ ਆ ਰਿਹਾ ਭਾਈ ਜਦ ਤੇਰੀ ਬੁੜੀ ਤੇ ਉਦੋਂ ਉਹ ਦੁੱਧ ਨਹੀਂ ਆ ਰਿਹਾ ਦੁੱਧ ਬਦਲ ਗਿਆ ਮਤਲਬ ਤੇਰਾ।
ਮੇਰਾ ਚਾਚਾ ਟੱਚਰਾਂ ਬਹੁਤ ਕਰਦਾ ਹੈ। ਦੁੱਧ ਤੈਨੂੰ ਇੱਕ ਨੰਬਰ ਦਾ ਦੇਈਂਦਾ ਹੈ।
ਨਾ ਬਈ ਫਰਕ ਪੈ ਗਿਆ ਮੈਨੂੰ ਘਰੇ ਵੀ ਬਹੁਤ ਕਿਹਾ। ਬਹੁਤ ਫਰਕ ਹੈ ਤੇਰਾ ਦੁੱਧ ਦਾ।
ਤੂੰ ਐ ਕਰੀ ਮੇਰੀ ਗੱਲ ਸੁਣ ਲੈ ਇੱਕ ਇੱਕ ਪਾਸੇ ਦਾ ਦੀ ਮੁਰਦੂ ਵਾਲੇ ਵੀਰੇ ਤੋਂ ਉਦੋਂ ਪਵਾ ਲਈ ਡੈਰੀ ਤੋਂ ਦੁੱਧ ਇੱਕ ਪਾਸੇ ਆਪਣੀ ਡੈਰੀ ਦਾ ਸੈਂਪਲ ਲਵਾ ਲਈ ਜੇ ਕੋਈ ਫਰਕ ਹੋਇਆ ਤੈਨੂੰ ਦੁੱਗਣੇ ਪੈਸੇ ਦੂੰਗਾ ਮੇਰਾ ਉਹੀ ਬਲੇਮ ਨਾ ਕਰ ਤੂੰ ਡੈਰੀ ਨੂੰ।
ਬਈ ਲੱਗਦਾ ਮੈਨੂੰ ਤਾਂ ਫਰਕ ਮੈਨੂੰ ਡੈਰੀ ਬਦਲਣੀ ਪੈਣੀ ਆ ਇਹ। ਤੇਰਾ।
ਕੋਈ ਊਂ ਚਾਚੇ ਤੇਰੀ ਮਰਜ਼ੀ ਆ ਦੇਖਾ ਉਹ ਤਾਂ ਨਹੀਂ ਮੈਂ ਕਹਿ ਸਕਦਾ ਵੀ ਬਦਲ ਨਾ ਬਦਲ ਹੁਣ ਤੂੰ ਐ ਕਹਦੇ ਵੀ ਮੈਂ ਤੇਰੇ ਪੈਸੇ ਨਹੀਂ ਦੇਣੇ ਗੱਲ ਮੁਕਾ
ਹਾਂ। ਪੈਸੇ ਤੇਰੇ ਜ਼ਰੂਰ ਦੇਵਾਂਗੇ ਪਰ ਡੈਰੀ ਬਦਲਣੀ ਪਊ ਬਈ ਦੁੱਧ ਨਹੀਂ ਅੱਗੇ ਵਾਲਾ ਆ ਰਿਹਾ ਉਹ ਚੀਜ਼ ਨਹੀਂ ਆ ਰਹੀ ਉਹ ਚੀਜ਼ ਲਓ।
ਵਧੀਆ ਦੁੱਧ ਪਾਉਣਾ ਚਾਚੇ ਐ ਕਰ ਫਿਰ ਫਿਰ ਤੇਰੇ ਨਾਲ ਇੱਕ ਗੱਲ ਅਸੀਂ ਹੋਰ ਕਰਦੇ ਆਂ।
ਹਾਂ। ਹਾਂ।